ਸਤਿ ਸ਼੍ਰੀ ਅਕਾਲ ਦੋਸਤੋ, ਅੱਖਰ ਤੋਂ ਲਫ਼ਜ਼ ਚੈਨਲ ਤੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਅੱਜ ਤੁਸੀਂ ਸੁਣੋਗੇ ਹਰਦੀਪ ਗਰੇਵਾਲ ਥਰੀਕੇ ਜੀ ਦੀ ਕਲਮ ਤੋਂ ਇੱਕ ਕਹਾਣੀ, ਬਲਦਾਂ ਵਾਲਾ ਸਰਦਾਰ। ਦੀਪੂ ਅਜੇ ਛੋਟਾ ਹੀ ਸੀ ਜਦੋਂ ਉਹਦੇ ਪਿਤਾ ਦੀ ਮੌਤ ਹੋ ਗਈ। ਉਸ ਤੋਂ ਛੋਟੀ ਉਹਦੀ ਭੈਣ ਚੰਨੀ। ਸ਼ਰੀਕਾਂ ਨੂੰ ਲੱਗਿਆ ਕਿ ਜੋ ਚਾਰ ਸਿਆੜ ਪੈਲੀ ਦੇ ਦੀਪੂ ਨੂੰ ਆਉਂਦੇ ਐ, ਉਹ ਘਰ ਦਾ ਖਰਚ ਪਾਣੀ ਚਲਾਉਣ ਲਈ ਦੀਪੂ ਹੋਰਾਂ ਨੂੰ ਵੇਚਣੇ ਪੈਣਗੇ। ਪਰ ਦੀਪੂ ਦੀ ਮਾਂ ਨੇ ਬੰਦਿਆਂ ਵਾਂਗ ਖੇਤੀ ਦਾ ਕੰਮ ਕਰਦਿਆਂ ਆਪਣੀ ਜ਼ਮੀਨ ਵਿਕਣ ਤੋਂ ਬਚਾ ਲਈ। ਜਦ ਨੂੰ ਦੀਪੂ ਗੱਭਰੂ ਹੋ ਗਿਆ ਤੇ ਚੰਨੀ ਮੁਟਿਆਰ ਹੋ ਗਈ। ਉਹਨਾਂ ਦੀ ਮਾਂ ਕੰਮ ਕਰਦੀ ਅਜੇ ਵੀ ਨਾ ਥੱਕਦੀ, ਜਾਣੀ ਉਹਨੂੰ ਪਤਾ ਹੀ ਨਾ ਹੋਵੇ ਕਿ ਥਕੇਵਾਂ ਕੀ ਚੀਜ਼ ਹੁੰਦੀ ਹੈ। ਚੰਨੀ ਸੁੱਖ ਨਾਲ ਸੋਹਣੀ ਸੁਨੱਖੀ ਤੇ ਸੁਚੱਜੀ ਕੁੜੀ ਸੀ। ਉਹਦਾ ਰਿਸ਼ਤਾ ਚੰਗੇ ਵੱਡੇ ਘਰ ਤੋਂ ਆਇਆ ਤਾਂ ਦੀਪੂ ਨੇ ਝੱਟ ਹਾਂ ਕਰ ਦਿੱਤੀ। ਬਲਦਾਂ ਨਾਲ ਖੇਤੀ ਕਰਨ ਵਾਲੇ ਦੀਪੂ ਨੂੰ ਟਰੈਕਟਰ ਨਾਲ ਖੇਤੀ ਕਰਨ ਵਾਲੇ ਚੰਨੀ ਦੇ ਸਹੁਰੇ ਮਿਲ ਗਏ ਸਨ। ਉਸ ਸਮੇਂ ਟਰੈਕਟਰ ਵੀ ਪਿੰਡ 'ਚ ਪੰਜ ਸੱਤ ਕੁ ਰੱਜੇ ਪੁੱਜੇ ਘਰਾਂ ਕੋਲ ਹੀ ਹੁੰਦੇ ਸਨ। ਉਹ ਸਾਰੇ ਬਹੁਤ ਖੁਸ਼ ਸਨ। ਉਸ ਵੇਲੇ ਦੀਪੂ ਦੇ ਘਰ ਨਾ ਟੈਲੀਵਿਜ਼ਨ ਸੀ ਤੇ ਨਾ ਫਰਿੱਜ, ਪਰ ਦੀਪੂ ਨੇ ਆਪਣੀ ਛੋਟੀ ਭੈਣ ਚੰਨੀ ਦੇ ਵਿਆਹ 'ਚ ਕੋਈ ਕਸਰ ਨਾ ਛੱਡਦਿਆਂ ਉਹਨੂੰ ਟੈਲੀਵਿਜ਼ਨ ਤੇ ਫਰਿੱਜ ਵੀ ਲੈ ਕੇ ਦਿੱਤੇ, ਭਾਵੇਂ ਕੁਝ ਕਰਜ਼ੇ ਤੇ ਰੁਪਈਏ ਵੀ ਉਹਨੂੰ ਲੈਣੇ ਪਏ। ਫਿਰ ਵਿਆਹ ਤੋਂ ਮਹੀਨੇ ਕੁ ਬਾਅਦ ਚੰਨੀ ਮਿਲਣ ਪਿੰਡ ਆਈ। ਚੰਨੀ, ਟੈਲੀਵਿਜ਼ਨ ਕਿਵੇਂ ਚੱਲਦਾ? ਦੀਪੂ ਨੂੰ ਬੜਾ ਚਾਅ ਸੀ ਟੈਲੀਵਿਜ਼ਨ ਦਿੱਤੇ ਦਾ। ਵੀਰੇ, ਉਹ ਤਾਂ ਉਵੇਂ ਹੀ ਪਿਆ, ਐਂਟੀਨਾ ਲਿਆ ਨਹੀਂ ਅਜੇ ਉਹਨਾਂ ਨੇ। ਅੱਛਾ, ਲੱਗਦਾ ਹਾੜੀ ਵੇਚ ਕੇ ਲੈਣਗੇ। ਦੀਪੂ ਨੇ ਗੱਲ ਹਾਸੇ 'ਚ ਪਾ ਦਿੱਤੀ। ਫਿਰ ਹਾੜੀ ਵੇਚ ਵੱਟ ਕੇ ਦੀਪੂ ਚੰਨੀ ਨੂੰ ਮਿਲਣ ਗਿਆ। ਟੈਲੀਵਿਜ਼ਨ ਅਜੇ ਵੀ ਗੱਤੇ ਦੇ ਡੱਬੇ 'ਚ ਬੰਦ ਪਿਆ ਸੀ। ਚੰਨੀ ਨੇ ਪਾਸੇ ਕਰਕੇ ਦੀਪੂ ਨੂੰ ਕਿਹਾ, ਵੀਰੇ, ਇਹਨਾਂ ਨੇ ਨਹੀਂ ਐਂਟੀਨਾ ਲੈਣਾ। ਮੇਰੀ ਸੱਸ ਕਈ ਵਾਰੀ ਸੁਣਾਈ ਕਰ ਚੁੱਕੀ ਆ, ਕਹਿੰਦੀ ਛਤਰੀ ਤੋਂ ਬਿਨਾਂ ਇਹ ਕੀ ਕਰਨਾ ਸੀ। ਅੱਛਾ, ਕੋਈ ਨਾ, ਮੈਂ ਐਂਟੀਨਾ ਕੱਲ੍ਹ ਨੂੰ ਬਾਜ਼ਾਰੋਂ ਲੈ ਕੇ ਰਿਕਸ਼ੇ ਤੇ ਲਦਵਾ ਕੇ ਭੇਜ ਦਿਆਂਗਾ, ਦੀਪੂ ਨੇ ਕਿਹਾ। ਦੀਪੂ ਨੇ ਐਂਟੀਨਾ ਭੇਜਿਆ ਤੇ ਤਾਂ ਕਿਤੇ ਜਾ ਕੇ ਟੈਲੀਵਿਜ਼ਨ ਚੱਲਣ ਲੱਗਿਆ। ਉਸ ਤੋਂ ਬਾਅਦ ਦੀਪੂ ਨੇ ਆਪਣਾ ਵਿਆਹ ਬਿਨਾਂ ਦਾਜ ਦਹੇਜ ਤੋਂ ਬਹੁਤ ਹੀ ਸਾਦੇ ਢੰਗ ਨਾਲ ਕਰਵਾਇਆ। ਦੀਪੂ ਦੇ ਵਿਆਹ ਤੇ ਚੰਨੀ ਵੀ ਬੜੇ ਚਾਅ ਨਾਲ ਆਪਣੇ ਘਰ ਵਾਲੇ ਨਾਲ ਆਈ। ਵਿਆਹ ਤੋਂ ਅਗਲੇ ਦਿਨ ਚੰਨੀ ਨੇ ਜੱਕਦੇ ਜਿਹੇ ਦੀਪੂ ਨੂੰ ਇੱਕ ਪਾਸੇ ਬੁਲਾ ਕੇ ਕਿਹਾ, ਵੀਰੇ, ਸਾਡੇ ਘਰ ਨਾ ਕੱਪੜੇ ਧੋਣ ਵਾਲੀ ਮਸ਼ੀਨ ਹੈ ਨਹੀਂ। ਮੇਰੀ ਸੱਸ ਕਹਿੰਦੀ ਸੀ ਕਿ ਭਰਾ ਦੇ ਵਿਆਹ ਤੇ ਚੱਲੀ ਐ ਸੁੱਖ ਨਾਲ, ਮਸ਼ੀਨ ਲੈ ਆਵੀਂ, ਤੈਨੂੰ ਸੁੱਖ ਹੋ ਜੂ। ਅਸੀਂ ਤਾਂ ਥਾਪੀਆਂ ਨਾਲ ਹੀ ਮੱਥਾ ਮਾਰਿਆ ਸਾਰੀ ਉਮਰ।
ਇਹ ਸੁਣ ਕੇ ਦੀਪੂ ਸੁੰਨ ਜਿਹਾ ਹੋ ਗਿਆ। ਅਜੇ ਤੱਕ ਤਾਂ ਉਹ ਚੰਨੀ ਦੇ ਵਿਆਹ ਦਾ ਕਰਜ਼ਾ ਨਹੀਂ ਸੀ ਮੋੜ ਸਕਿਆ। ਅੱਛਾ, ਚੱਲ ਕੋਈ ਨਾ, ਜੇ ਕਿਹਾ ਮਾਸੀ ਨੇ ਤਾਂ ਕਰ ਲੈਨੇ ਆਂ ਕੋਈ ਹੀਲਾ। ਕੁਝ ਦਿਨਾਂ 'ਚ ਹੀ ਦੀਪੂ ਕੱਪੜੇ ਧੋਣ ਵਾਲੀ ਮਸ਼ੀਨ ਚੰਨੀ ਦੇ ਸਹੁਰੇ ਪਿੰਡ ਛੱਡ ਆਇਆ। ਸਾਲ ਕੁ ਬਾਅਦ ਚੰਨੀ ਫੇਰ ਪਿੰਡ ਆਈ। ਵੀਰੇ, ਮੇਰੀ ਸੱਸ ਕਹਿੰਦੀ ਸੀ ਉਹ ਜਦ ਵਿਆਹੀ ਆਈ ਸੀ ਤਾਂ ਉਹਦੇ ਪਿਓ ਨੇ ਬੜੀ ਵਧੀਆ ਮੱਝ ਦਿੱਤੀ ਸੀ, ਤੂੰ ਵੀ ਆਪਣੇ ਭਰਾ ਤੋਂ ਝੋਟੀ ਲੈ ਕੇ ਆਵੀਂ। ਚੰਨੀ ਨੇ ਦੀਪੂ ਨੂੰ ਕਿਹਾ। ਦੀਪੂ ਸੁਣ ਕੇ ਹੈਰਾਨ ਹੋ ਗਿਆ। ਉਹ ਪੁਰਾਣੇ ਵੇਲੇ ਸੀ, ਅੱਜ ਕੱਲ੍ਹ ਮੱਝਾਂ ਕੌਣ ਦਿੰਦਾ ਭਲਾ? ਦੀਪੂ ਨੇ ਸਵਾਲੀਆ ਨਿਗਾਹ ਨਾਲ ਚੰਨੀ ਵੱਲ ਵੇਖਿਆ। ਵੀਰੇ, ਮੇਰੀ ਸੱਸ ਤਾਂ ਵੀਹ ਵਾਰੀ ਸੁਣਾਈ ਕਰ ਚੁੱਕੀ ਆ ਮੈਨੂੰ, ਉਹਨੇ ਨਹੀਂ ਮੈਨੂੰ ਟਿਕਣ ਦੇਣਾ। ਅੱਛਾ, ਦੀਪੂ ਨੇ ਕਿਹਾ, ਸਾਲੇ ਨੰਗ ਕਿਤੋਂ ਦੇ। ਉਹ ਮੂੰਹ 'ਚ ਬੜਬੜਾਇਆ। ਤਿੰਨ ਸਾਲ 'ਚ ਪਾਲੀ ਝੋਟੀ ਉਹਨੂੰ ਚੰਨੀ ਦੇ ਸਹੁਰੇ ਪਿੰਡ ਛੱਡ ਕੇ ਆਉਣੀ ਪਈ। ਫਿਰ ਦੀਪੂ ਦੇ ਘਰ ਮੁੰਡਾ ਹੋ ਗਿਆ। ਚੰਨੀ ਲੋਹੜੀ ਤੇ ਆਈ। ਲੋਹੜੀ ਤੋਂ ਅਗਲੇ ਦਿਨ ਰਿਸ਼ਤੇਦਾਰਾਂ 'ਚ ਘਿਰੇ ਦੀਪੂ ਨੂੰ ਚੰਨੀ ਨੇ ਇੱਕ ਪਾਸੇ ਆ ਕੇ ਗੱਲ ਸੁਣਨ ਨੂੰ ਕਿਹਾ। ਦੀਪੂ ਨੇ ਚੰਨੀ ਵੱਲ ਇਸ ਤਰ੍ਹਾਂ ਵੇਖਿਆ ਜਿਵੇਂ ਬੱਕਰਾ ਕਸਾਈ ਵੱਲ ਵੇਖਦਾ ਹੁੰਦਾ ਹੈ। ਤੁਸੀਂ ਤਾਂ ਨਾ ਜਾਇਓ ਅੱਜ ਚੰਨੀ, ਕੱਲ੍ਹ ਨੂੰ ਚਲੇ ਜਾਇਓ। ਉਹ ਤਾਂ ਠੀਕ ਆ ਵੀਰੇ, ਮੇਰੀ ਸੱਸ ਕਹਿੰਦੀ ਸੀ ਗਰਮੀ 'ਚ ਔਖਾ ਹੁੰਦਾ, ਜੇ ਲੋਹੜੀ ਤੇ ਗਈ ਤਾਂ ਕੂਲਰ ਲੈ ਆਈਂ। ਚੰਨੀ ਨੇ ਦੀਪੂ ਦੀ ਗੱਲ ਵਿਚਾਲਿਓਂ ਕੱਟਦਿਆਂ ਆਪਣੀ ਗੱਲ ਪੂਰੀ ਕੀਤੀ। ਚੰਨੀ ਦੀ ਗੱਲ ਸੁਣ ਕੇ ਦੀਪੂ ਨੇ ਲੰਬਾ ਸਾਹ ਲਿਆ। ਉਹ ਨੀਲੇ ਅਸਮਾਨ ਵੱਲ ਵੇਖਣ ਲੱਗਿਆ ਜਿਵੇਂ ਰੱਬ ਤੋਂ ਪੁੱਛ ਰਿਹਾ ਹੋਵੇ, ਚੰਨੀ ਦੀ ਸੱਸ ਵਰਗੇ ਇਨਸਾਨ ਵੀ ਤੇਰੀ ਦੇਣ ਨੇ। ਕਈ ਵਾਰੀ ਉਹਨੂੰ ਸ਼ੱਕ ਪੈਂਦਾ ਕਿ ਚੰਨੀ ਦੀ ਸੱਸ ਕਾਹਨੂੰ ਮੰਗਦੀ ਹੋਣੀ ਐ, ਇਹ ਤਾਂ ਚੰਨੀ ਦਾ ਆਪਣਾ ਲਾਲਚ ਐ, ਉਹੀ ਆਨੀ ਬਹਾਨੀ ਉਹਦਾ ਘਰ ਖਾਲੀ ਕਰਨ ਤੇ ਤੁਲੀ ਹੋਈ ਆ। ਮਰਦਾ ਕੀ ਨਾ ਕਰਦਾ ਉਹ ਕੂਲਰ ਵੀ ਦੇ ਆਇਆ। ਸਮਾਂ ਬੀਤਦਾ ਗਿਆ। ਟਰੈਕਟਰ ਨਾਲ ਖੇਤੀ ਕਰਨ ਵਾਲਿਆਂ ਦਾ ਘਰ ਦੀਪੂ ਬਲਦਾਂ ਨਾਲ ਖੇਤੀ ਕਰਕੇ ਭਰਦਾ ਰਿਹਾ। ਚੰਨੀ ਸੱਠ ਸਾਲ ਦੀ ਹੋ ਗਈ। ਚੰਨੀ ਨੇ ਆਪਣੇ ਦੋਨੇ ਬੱਚੇ ਮੁੰਡਾ ਤੇ ਕੁੜੀ ਵੀ ਵਿਆਹ ਲਏ। ਦੀਪੂ ਨੇ ਨਾਨਕ ਛੱਕਾਂ ਤੇ ਵੀ ਆਪਣੀ ਹੈਸੀਅਤ ਨਾਲੋਂ ਵੱਧ ਕੇ ਖਰਚ ਕਰਿਆ ਸੀ। ਹੁਣ ਚੰਨੀ ਦੀ ਸੱਸ ਦਾ ਅੰਤਮ ਸਮਾਂ ਨੇੜੇ ਆ ਚੁੱਕਿਆ ਸੀ। ਦੀਪੂ ਚੰਨੀ ਦੀ ਸੱਸ ਦੀ ਖਬਰ ਲੈਣ ਉਹਦੇ ਸਹੁਰੇ ਪਿੰਡ ਗਿਆ, ਕਿਉਂਕਿ ਚੰਨੀ ਦੀ ਸੱਸ ਕਈ ਦਿਨਾਂ ਤੋਂ ਬਿਮਾਰ ਪਈ ਸੀ। ਮਾਸੀ ਜੀ ਕਿਵੇਂ ਹੋ? ਇਹ ਕਹਿ ਕੇ ਦੀਪੂ ਉਹਦੇ ਮੰਜੇ ਦੀ ਪੈਂਦ ਵਾਲੇ ਪਾਸੇ ਬੈਠ ਗਿਆ। ਪੁੱਤ ਠੀਕ ਆ ਹੁਣ ਤਾਂ ਪਹਿਲਾਂ ਨਾਲੋਂ, ਮਾਸੀ ਨੇ ਖੰਘਦੀ ਹੋਈ ਨੇ ਜਵਾਬ ਦਿੱਤਾ, ਜਦ ਨੂੰ ਚੰਨੀ ਚਾਹ ਬਣਾ ਕੇ ਲੈ ਆਈ।
ਨੀ ਤੇਰੀ ਕੱਪੜੇ ਸਿਉਣ ਵਾਲੀ ਮਸ਼ੀਨ ਖਰਾਬ ਪਈ ਆ, ਆਪਦੇ ਭਰਾ ਨੂੰ ਕਹਿ ਨਵੀਂ ਲੈ ਕੇ ਦੇ ਦੇਵੇ। ਮਾਸੀ ਨੇ ਮਸਾਂ ਵਾਕ ਪੂਰਾ ਕੀਤਾ। ਉਹਦਾ ਸਾਹ ਉੱਪਰ ਥੱਲੇ ਹੋ ਰਿਹਾ ਸੀ। ਦੀਪੂ ਨੇ ਮਾਸੀ ਵੱਲ ਵੇਖ ਕੇ ਸੁੱਖ ਦਾ ਸਾਹ ਲਿਆ। ਉਹ ਐਵੇਂ ਆਪਣੀ ਭੈਣ ਤੇ ਸ਼ੱਕ ਕਰੀ ਜਾ ਰਿਹਾ ਸੀ। ਉਹਨੂੰ ਪੂਰਾ ਯਕੀਨ ਆ ਗਿਆ ਕਿ ਹੁਣ ਤੱਕ ਚੰਨੀ ਵੱਲੋਂ ਮੰਗੀਆਂ ਮੰਗਾਂ ਸਾਰੀਆਂ ਇਹ ਬੁੜੀ ਹੀ ਮੰਗਦੀ ਰਹੀ ਸੀ। ਦਸ ਕੁ ਦਿਨ ਬਾਅਦ ਮਾਸੀ ਦਾ ਘੋਗਾ ਚਿੱਤ ਹੋ ਗਿਆ। ਦੀਪੂ ਨੇ ਭੋਗ ਤੇ ਜਾਣ ਤੋਂ ਪਹਿਲਾਂ ਪਹਿਲਾਂ ਕੱਪੜੇ ਸਿਉਣ ਵਾਲੀ ਨਵੀਂ ਮਸ਼ੀਨ ਖਰੀਦ ਲਈ। ਭੋਗ ਤੇ ਜਾਣ ਲਈ ਪਿੰਡ ਚੋਂ ਟਰਾਲੀ ਟਰੈਕਟਰ ਦਾ ਪ੍ਰਬੰਧ ਕਰ ਲਿਆ। ਪਿੰਡ ਦੇ ਬੰਦੇ ਬੁੜੀਆਂ ਤਿਆਰ ਹੋ ਕੇ ਭੋਗ ਤੇ ਜਾਣ ਲਈ ਆ ਗਏ। ਦੀਪੂ ਨੇ ਘਰ ਅੰਦਰੋਂ ਕੱਪੜੇ ਸਿਉਣ ਵਾਲੀ ਮਸ਼ੀਨ ਚੁੱਕ ਲਿਆਂਦੀ। ਦੀਪੂ, ਤੂੰ ਇਹ ਮਸ਼ੀਨ ਕਿਉਂ ਰੱਖੀ ਜਾਂਦਾ ਟਰਾਲੀ 'ਚ? ਇੱਕ ਸਿਆਣੀ ਬਜ਼ੁਰਗ ਔਰਤ ਨੇ ਦੀਪੂ ਨੂੰ ਪੁੱਛ ਹੀ ਲਿਆ। ਤਾਈ, ਇਹ ਮਾਸੀ ਦੀ ਆਖਰੀ ਇੱਛਾ ਪੂਰੀ ਕੀਤੀ ਐ, ਦੀਪੂ ਨੇ ਹੱਸਦਿਆਂ ਕਿਹਾ। ਲੋਹੜਾ ਆ ਗਿਆ, ਉਹ ਕਲਜੋਗਨ ਮਰਦੀ ਮਰਦੀ ਵੀ ਮੰਗਣੋਂ ਨਾ ਹਟੀ। ਤਾਈ ਭਜਨੋਂ ਪਹਿਲਾਂ ਵਾਲੀਆਂ ਗੱਲਾਂ ਵੀ ਸਭ ਜਾਣਦੀ ਸੀ। ਭੋਗ ਦੀਆਂ ਰਸਮਾਂ ਸਮੇਂ ਨਾਲ ਪੂਰੀਆਂ ਹੋ ਗਈਆਂ। ਗਰਮੀ ਦੇ ਦਿਨ ਸਨ। ਸੂਰਜ ਅਜੇ ਵੀ ਸਿਰ ਤੇ ਖੜਾ ਸੀ। ਟਰਾਲੀ ਨਹਿਰ ਵਾਲੀ ਪਟੜੀ ਤੇ ਪਿੰਡ ਵੱਲ ਨੂੰ ਆ ਰਹੀ ਸੀ। ਦੀਪੂ ਦੀ ਨਿਗਾਹ ਨਹਿਰ ਦੇ ਪੁਲ ਕੋਲ ਗੰਨੇ ਦੇ ਰਸ ਦੀ ਰੇਹੜੀ ਲਾਈ ਪ੍ਰਵਾਸੀ ਮਜ਼ਦੂਰ ਤੇ ਜਾ ਪਈ। ਉਹਨੇ ਟਰਾਲੀ ਰੁਕਵਾ ਲਈ। ਰਸ ਪੀ ਕੇ ਚੱਲਦੇ ਆਂ ਪਿੰਡ ਨੂੰ, ਉਹਨਾਂ ਨੇ ਤਾਂ ਪਾਣੀ ਵੀ ਕੋਸਾ ਜਿਹਾ ਹੀ ਪਿਲਾ ਕੇ ਤੋਰਤਾ, ਸਹੁਰੀ ਦਿਆਂ ਨੇ ਬਰਫ਼ ਵੀ ਨਹੀਂ ਮੰਗਾਈ। ਦੀਪੂ ਨੇ ਟਰਾਲੀ ਚੋਂ ਥੱਲੇ ਉਤਰਦਿਆਂ ਕਿਹਾ। ਲੈ ਬਈ ਛੋਟੂ, ਸਣੇ ਡਰਾਈਵਰ ਅਸੀਂ ਪੈਂਤੀ ਜਣੇ ਐ, ਸਾਰਿਆਂ ਨੂੰ ਪਿਲਾ ਦੇ ਗਲਾਸ ਗਲਾਸ ਫਟਾਫਟ ਮੇਰਾ ਵੀਰ। ਪੈਸੇ ਮੈਂ ਦਿੰਨਾ ਇਕੱਠੇ ਹੀ। ਨਾ ਭਾਈ, ਤੂੰ ਕਿਉਂ ਦਿੰਨਾ ਪੈਸੇ, ਅਸੀਂ ਦੇਵਾਂਗੇ ਆਪੋ ਆਪਣੇ, ਭਜਨੋਂ ਤਾਈ ਬੋਲੀ। ਉਹ ਦੀਪੂ ਦੇ ਘਰ ਦੇ ਹਾਲਾਤ ਤੋਂ ਚੰਗੀ ਤਰ੍ਹਾਂ ਜਾਣੂ ਸੀ। ਲੈ ਤਾਈ, ਮੈਂ ਕਿਹੜਾ ਟਰੈਕਟਰਾਂ ਵਾਲਾ ਨੰਗ ਜੱਟ ਐ, ਮੈਂ ਤਾਂ ਬਲਦਾਂ ਵਾਲਾ ਸਰਦਾਰ ਐ। ਦੀਪੂ ਹੱਸਦਾ ਹੋਇਆ ਸੱਜੇ ਹੱਥ ਨਾਲ ਖੱਬੀ ਮੁੱਛ ਨੂੰ ਮਰੋੜਦਾ ਪ੍ਰਵਾਸੀ ਮਜ਼ਦੂਰ ਨੂੰ ਪੈਸੇ ਫੜਾ ਰਿਹਾ ਸੀ।